Hello everyone, welcome to my channel Taj 13। Hope ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਤੁਹਾਨੂੰ ਸਾਡੇ ਸਾਰੀਆਂ ਵੀਡੀਓ ਪਸੰਦ ਆ ਰਹੀਆਂ ਹੋਣਗੀਆਂ। ਜਿਹੜੀ ਅੱਜ ਵਾਲੀ ਵੀਡੀਓ ਆਪਾਂ ਆਰੀ ਵਰਕ ਦੀ ਲੈ ਕੇ ਆਏ ਹਾਂ, ਪਲੀਜ਼ ਜੇ ਸਾਡੇ ਚੈਨਲ ਤੋਂ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਇੱਕ ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਸਾਰੀ ਅਪਡੇਟ ਮਿਲਦੀ ਰਹੇ। ਅਸੀਂ ਤੁਹਾਡੇ ਲਈ ਨਵੇਂ ਨਵੇਂ ਸੂਟ ਲੈ ਕੇ ਆਉਂਦੇ ਰਹੀਏ। ਤੇ ਤੁਸੀਂ ਜੇਕਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਇਹਦੀ ਸਕਰੀਨਸ਼ਾਟ ਲੈ ਕੇ ਸਾਨੂੰ ਸਿਰਫ ਮੈਸੇਜ ਕਰਿਆ ਕਰੋ, ਪਲੀਜ਼ ਕਾਲ ਨਾ ਕਰਿਆ ਕਰੋ। ਸਾਨੂੰ ਬਹੁਤ ਵਾਰ ਕਹਿਣ ਤੇ ਵੀ ਫੋਨ ਜ਼ਿਆਦਾ ਆਉਂਦੇ ਨੇ। ਸਿਰਫ ਮੈਸੇਜ ਕਰਿਆ ਕਰੋ, ਜਿਹਨੇ ਵੀ ਆਪਣਾ ਸੂਟ ਲੈਣਾ ਉਹਦੀ ਫੋਟੋ ਭੇਜ ਸਕਦੇ ਹੋਗੇ। ਇਹ ਵਾਲਾ ਜਿਹੜਾ ਸੂਟ ਹੈਗਾ, ਇਹ ਆਰੀ ਵਰਕ ਦਾ ਸੂਟ ਹੈਗਾ। ਜੋ ਵੀ ਅੱਜ ਲੈ ਕੇ ਆਏ ਆਪਾਂ ਆਰੀ ਵਰਕ ਦੇ ਸੂਟ ਲੈ ਕੇ ਆਏ ਆਂਗੇ ਤੇ ਇਹ ਜਾਰਜਟ ਤੇ ਬਣੇ ਹੋਏ ਨੇ। ਤੁਸੀਂ ਕਿਸੇ ਵੀ ਸਟੱਫ ਤੇ ਇਹਨੂੰ ਕਰਵਾ ਸਕਦੇ ਹੋ, ਆਪਣੀ ਮਨਪਸੰਦ ਦਾ ਕਿਸੇ ਸਟੱਫ ਤੇ, ਡਾਈ ਵਗੈਰਾ ਤੇ। ਜਿਵੇਂ ਆਪਣੇ ਸਾਟਨ ਔਰਗੈਂਜਾ ਚੱਲੀ ਹੈ ਤੇ ਨਿਊ ਜਿਹੜਾ ਆਪਣਾ ਆਇਆ ਸਾਟਨ ਕਰੇਬ ਆਇਆ ਹੈਗਾ ਤੇ ਹੋਰ ਵੀ ਬਹੁਤ ਸਾਰੇ ਸਟੱਫ ਨੇ ਜੀ, ਹਨਾ। ਉਹਨੇ ਕਿਸੇ ਤੇ ਵੀ ਕਰਵਾਉਣਾ ਤੁਸੀਂ ਕਰਵਾ ਸਕਦੇ ਹੋ, ਕਲਰ ਵਗੈਰਾ ਆਪਣੀ ਪਸੰਦ ਦਾ ਲਗਾ ਸਕਦੇ ਹੋਗੇ। ਸਾਡੀ ਕੋਸ਼ਿਸ਼ ਇਹ ਰਹਿੰਦੀ ਕਿ ਅਸੀਂ ਤੁਹਾਡੇ ਲਈ ਨਵੇਂ ਨਵੇਂ ਸੂਟ ਲੈ ਕੇ ਆਈਏ ਤੇ ਜਿਹੜੇ ਇਹ ਸੂਟ ਹੈ ਬਹੁਤ ਪਿਆਰੇ ਬਣੇ ਹੋਏ ਨੇ। ਇਹ ਸਾਰਾ ਆਪਾਂ ਨੇ ਆਰੀ ਵਰਕ ਕਰਿਆ ਹੋਇਆ। ਇਹ ਵਾਲਾ ਜਿਹੜਾ ਵਰਕ ਹੈ ਜੀ, ਇਹ ਗਲੇ ਦਾ ਆ ਗਿਆ, ਠੀਕ ਹੈ। ਇਹਦੇ ਵਿੱਚ ਆਪਾਂ ਨੇ ਮਹਿਰੂਨ ਕਲਰ ਦਾ ਟੱਚ ਦਿੱਤਾ ਹੋਇਆ। ਸਾਰਾ ਕੰਮ ਜਰੀ ਦਾ ਹੈਗਾ, ਇਹ ਵਾਲਾ ਜਰੀ ਦਾ ਕੰਮ ਹੈਗਾ ਸਾਰਾ ਤੇ ਆਪਾਂ ਨੇ ਮਹਿਰੂਨ ਕਲਰ ਦਾ ਜਿਹੜਾ ਇਹ ਤੇ ਟੱਚ ਦਿੱਤਾ ਹੋਇਆ। ਜਿਹੜਾ ਫੋਨ 'ਚ ਦਿਖ ਰਿਹਾ, ਇਸ ਤੋਂ ਵੀ ਜ਼ਿਆਦਾ ਆਪਣਾ ਕਲੀਅਰ ਬਹੁਤ ਸਾਫ ਸੁਥਰਾ ਕੰਮ ਕਰਿਆ ਹੋਇਆ ਹੈਗਾ। ਫੋਨ 'ਚ ਕਈ ਵਾਰ ਕਲੀਅਰ ਨਹੀਂ ਆਉਂਦਾ ਜੀ, ਪਰ ਆਪਣਾ ਕੰਮ ਬਹੁਤ ਸੋਹਣਾ ਹੋਇਆ ਹੋਇਆ। ਤੇ ਇਹ ਵਾਲੇ ਜਿਹੜੇ ਆਪਣੇ ਦੋ ਕਲੀਆਂ ਪਈਆਂ ਹੋਈਆਂ ਨੇ, ਉਹਦੇ ਵਿੱਚ ਵੀ ਆਪਾਂ ਸਾਰੇ ਕਿਤੇ ਥ੍ਰੈਡ ਦਾ ਕੰਮ ਕੀਤਾ ਹੋਇਆ ਹੈਗਾ। ਇਹ ਤੇ ਮਹਿਰੂਨ ਕਲਰ ਦਾ ਆਪਾਂ ਨੇ ਥ੍ਰੈਡ ਲਗਾਇਆ ਹੈਗਾ। ਇਹ ਵਾਲੀ ਆ ਗਏ ਆਪਣੇ ਬਾਜੂ, ਇਹ ਵਾਲੇ ਆਪਣੇ ਬਾਜੂ ਬਣੇ ਹੋਏ ਨੇ। ਜੇਕਰ ਤੁਸੀਂ ਇਹਨੂੰ ਥੋੜਾ ਬਹੁਤਾ ਹੈਵੀ ਬਣਾਉਣਾ ਚਾਹੁੰਦੇ ਤਾਂ ਫਿਰ ਇਹਦੇ 'ਚ ਫਲਾਵਰ ਪਾ ਸਕਦੇ ਆ ਜੀ। ਇਹ ਕਸਟਮਰ ਦੀ ਡਿਮਾਂਡ ਤੇ ਬਣੇ ਹੋਏ ਸੂਟ ਨੇ ਜੀ। ਇਹ ਵਾਲੀ ਆਪਣੀ ਮੂਰੀ ਦਾ ਵਰਕ ਆ ਗਿਆ, ਸਟ੍ਰੇਟ ਸਲਵਾਰ ਦੇ ਹਿਸਾਬ ਨਾਲ ਵਰਕ ਕਰਿਆ ਹੋਇਆ ਹੈਗਾ। ਬਿਲਕੁਲ ਪਿੰਕ ਜਿਹਾ ਪਿਆਰਾ ਜਿਹਾ ਇਹਦਾ ਕਲਰ ਹੈਗਾ। ਤੇ ਜਿਹੜਾ ਆਪਾਂ ਨੇ ਇਹਦਾ ਦੁਪੱਟਾ ਲਿਆ, ਸੇਮ ਆਪਾਂ ਨੇ ਸਟੱਫ ਦਾ ਇਹਦਾ ਦੁਪੱਟਾ ਲਿਆ ਜੀ, ਠੀਕ ਹੈ, ਜੋ ਕਿ ਆਪਾਂ ਨੇ ਸਾਰੀ ਲੇਸ ਨਾਲ ਫਿਨਿਸ਼ਿੰਗ ਕਰੀ ਹੈ। ਲੇਸ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਹੀ ਵਧੀਆ ਫਿਨਿਸ਼ਿੰਗ ਹੋਈ ਹੋਈ ਹੈ। ਮੋਤੀ ਵਾਲੀ ਆਪਾਂ ਨੇ ਇਹਦੇ ਨਾਲ ਲੇਸ ਰੱਖੀ ਹੈ। ਇਹ ਜਿਹੜਾ ਸੂਟ ਸਟਿਚ ਹੋਣ ਤੇ ਵੀਅਰ ਕਰਨ ਤੋਂ ਬਾਅਦ ਬਹੁਤ ਹੀ ਪਿਆਰਾ ਲੱਗੂਗਾ। ਜੇਕਰ ਤੁਸੀਂ ਸਾਨੂੰ ਐਵੇਂ ਦੇ ਸੂਟਾਂ ਦਾ ਆਰਡਰ ਦਿੰਦੇ ਹੋ ਤਾਂ ਅਸੀਂ ਤੁਹਾਨੂੰ 10 ਤੋਂ 15 ਦੇ ਦਿਨਾਂ ਵਿੱਚ ਰੈਡੀ ਕਰਕੇ ਦੇ ਸਕਦੇ ਹਾਂ ਜੀ।
ਇਹ ਜਿਹੜੇ ਆਪਣੇ ਸੂਟ ਨੇ ਵਿਦਆਊਟ ਸਟਿਚਿੰਗ ਜਾ ਰਹੇ ਨੇ। ਜੇਕਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋਗੇ। ਇਹ ਵਾਲਾ ਆਪਣਾ ਆਰੀ ਦਾ ਕੰਮ ਹੈ ਵੀ, ਇਹ ਵਾਲਾ ਵੀ ਬਹੁਤ ਹੀ ਪਿਆਰਾ ਹੋਇਆ ਹੈ। ਵਿਚਕਾਰ ਹੈ ਜਿਹੜੀ ਆਪਣੇ ਇਹ ਜਰੀ ਵਰਕ ਹੋਇਆ ਹੋਇਆ, ਠੀਕ ਹੈ। ਇਹ ਰਸਟ ਔਰੰਜ ਕਲਰ ਹੈ ਡੈਂਟਿੰਗ ਜਾਰਜਟ ਦੀ, ਜਿਹੜਾ ਵਿਚਕਾਰ ਹੈ ਬਹੁਤ ਹੀ ਫਿਨਿਸ਼ਿੰਗ ਨਾਲ ਜਰੀ ਦਾ ਕੰਮ ਕਰਿਆ ਹੈ। ਉਸ ਤੋਂ ਬਾਅਦ ਆਪਾਂ ਨੇ ਥ੍ਰੈਡ ਲਗਾਇਆ ਜੀ ਮਹਿਰੂਨ ਕਲਰ ਦਾ। ਫਿਰ ਆਪਾਂ ਨੇ ਇਹਦੇ ਵਿੱਚ ਕਲਰਫੁੱਲ ਫਲਾਵਰ ਪਾਏ ਨੇ ਤੇ ਇਹਦੇ ਵਿੱਚ ਕਾਫੀ ਧਾਗਿਆਂ ਦਾ ਆਪਾਂ ਨੇ ਥ੍ਰੈਡ ਲਗਾਇਆ ਹੈਗਾ, ਤੁਸੀਂ ਵੇਖ ਸਕਦੇ ਹੋ। ਤੇ ਬਹੁਤ ਹੀ ਪਿਆਰਾ ਸੂਟ ਬਣਿਆ ਹੈਗਾ। ਇਹ ਹੈਵੀ ਡਿਜ਼ਾਈਨ ਬਣਿਆ ਹੋਇਆ। ਇਹਨੂੰ ਕਿਸੇ ਵੀ ਸਟੱਫ ਤੇ ਕਰਾਉਂਗੇ ਪਾਰਟੀ ਵੀਅਰ, ਬਹੁਤ ਸੋਹਣਾ ਸੂਟ ਬਣੂਗਾ। ਜਦ ਕਿ ਇਹਨਾਂ ਦੇ ਪ੍ਰਾਈਜ਼ ਵੀ ਜੈਨੂਅਨ ਜਿਹੇ ਨੇ, ਤੁਸੀਂ ਸਾਥੋਂ ਸਾਨੂੰ ਮੈਸੇਜ ਕਰਕੇ ਇਹਨਾਂ ਦੇ ਪ੍ਰਾਈਜ਼ ਪੁੱਛ ਸਕਦੇ ਹੋਗੇ। ਇਹ ਵਿਦ ਦੁਪੱਟਾ ਆਪਾਂ ਨੂੰ ਬਹੁਤ ਠੀਕ ਰੇਟ 'ਚ ਬਣਨਗੇ ਜੀ। ਜਿਹੜੀ ਇਹ ਵਾਲੀਆਂ ਨੇ ਇਹਦੀਆਂ ਬਾਜੂ ਨੇ ਜੀ। ਇਹ ਵਾਲੀਆਂ ਆਪਣੀਆਂ ਬਾਜੂ ਆ ਗਈਆਂ। ਜੇਕਰ ਤੁਸੀਂ ਮੂਹਰੀ ਤੇ ਕਰਵਾਉਣਾ ਚਾਹੁੰਦੇ ਹੋਗੇ, ਇਹ ਮੂਹਰੀ ਤੇ ਨਹੀਂ ਹੋਇਆ ਹੋਇਆ, ਇਹ ਸੇਮ ਵਰਕ ਮੂਹਰੀ ਤੇ ਹੋ ਸਕਦਾ ਹੈ। ਜ਼ਿਆਦਾ ਨਹੀਂ ਕਰਾਉਣਾ ਚਾਹੁੰਦੇ, ਜਰੀ ਬਹੁਤ ਬੈਸਟ ਹੈ, ਸਿਰਫ ਇੰਨਾ ਕੁ ਹੀ ਰੱਖੋ, ਬਹੁਤ ਪਿਆਰਾ ਲੱਗਦਾ। ਕਈ ਵਾਰ ਆਪਾਂ ਨੂੰ ਜ਼ਿਆਦਾ ਹੈਵੀ ਮੂਹਰੀ ਪਸੰਦ ਨਹੀਂ ਆਉਂਦੀ। ਉਸ ਤੋਂ ਬਾਅਦ ਆ ਗਿਆ ਜੀ ਆਪਣਾ, ਇਹਨਾਂ ਦੇ ਦੁਪੱਟੇ ਹਜੇ ਰੈਡੀ ਹੋਣੇ ਬਾਕੀ ਨੇ। ਇਹ ਗ੍ਰੀਨ ਫਰੋਚੀ ਜਿਹਾ ਕਲਰ ਹੈ ਜੀ, ਬਹੁਤ ਪਿਆਰਾ। ਇਹ ਵੀ ਡੈਂਟਿੰਗ ਜਾਰਜਟ 'ਚ ਹੈ, ਇਹ ਵੀ ਨਿਊ ਡਿਜ਼ਾਈਨ ਬਣਿਆ ਆਪਣਾ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ। ਜੇਕਰ ਤੁਸੀਂ ਇਹ ਵਾਲੀਆਂ ਕਲੀਆਂ ਨਹੀਂ ਪਾਉਣਾ ਚਾਹੁੰਦੇ, ਛੱਡ ਸਕਦੇ ਹੋ ਜੀ, ਹਨਾ। ਇਹ ਵਾਲੇ ਤਿੰਨ ਫਲਾਵਰ ਹੋ ਜਾਣਗੇ, ਜਿਵੇਂ ਦੋ ਸਾਈਡਾਂ ਤੇ ਵੱਡੇ ਤੇ ਇੱਥੇ ਛੋਟਾ ਫਲਾਵਰ ਰੱਖਿਆ ਜਾਊ, ਜਾਂ ਸਾਈਡਾਂ ਤੇ ਕੁਝ ਵੀ ਡਿਜ਼ਾਈਨਿੰਗ ਕਰ ਦਾਂਗੇ ਅਸੀਂ ਆਪਣੇ ਹਿਸਾਬ ਨਾਲ, ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਬਹੁਤ ਹੀ ਪਿਆਰਾ ਆਰੀ ਵਰਕ ਦਾ ਸੂਟ ਬਣਿਆ ਹੋਇਆ ਹੈਗਾ। ਇਹ ਵਾਲੀ ਬਾਜੂ ਆ ਗਈ ਸੀ। ਇਹੀ ਆਪਾਂ ਜੇ ਕਰਵਾਉਣਾ ਚਾਹੁੰਦੇ ਤਾਂ ਆਪਣਾ ਇਹੀ ਸੇਮ ਵਰਕ ਮੂਹਰੀ ਤੇ ਹੋਊਗਾ ਜੀ, ਬਿਲਕੁਲ ਡਿੱਟੋ। ਪਲੀਜ਼ ਜੇਕਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ। ਅਸੀਂ ਸੇਮ ਡਿੱਟੋ ਕਲਰ 'ਚ ਵੀ, ਜਿਹੜਾ ਇਹ ਵਾਲਾ ਸਟੱਫ ਹੈ ਇਹਨੂੰ ਕੁਛ ਨਹੀਂ ਹੁੰਦਾ ਜੀ, ਪੂਰੀ ਗਰੰਟੀ ਵਾਲਾ ਸਟੱਫ ਹੈਗਾ ਇਹ। ਇਹਦੀ ਆਪਾਂ ਫੁੱਲ ਗਰੰਟੀ ਲੈਂਦੇ ਹਾਂ ਸਟੱਫ ਦੀ। ਬਾਕੀ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਸਟੱਫ ਲਗਾ ਸਕਦੇ ਹੋਗੇ। ਜੇਕਰ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਪਸੰਦ ਆਈ, ਪਲੀਜ਼ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।